ਧੁੰਦ ਕਾਰਨ ਵਾਪਰਿਆ ਹਾਦਸਾ, ਫੁੱਟ ਪਾਥ ਨਾਲ ਟਕਰਾਇਆ ਬਜਰੀ ਵਾਲਾ ਟਰਾਲਾ, ਸੜਕ ਤੇ ਪਲਟਿਆ, ਦੇਖੋ ਮੌਕੇ ਦੀਆਂ ਤਸਵੀਰਾਂ।
ਦੱਸ ਕੇ ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ ਤੇ ਕੀ ਹੋਇਆ ਤੁਹਾਡੇ ਨਾਲ?
ਗੁਰਮੇਲ ਸਿੰਘ ਮੇਰਾ ਨਾਂ ਜੇ।
ਹਾਂਜੀ।
ਤਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ।
ਹਾਂਜੀ।
ਗਾੜੀ ਟਰਾਲਾ ਚੱਲਦਾ ਪਿਆ ਸੀ, ਕੋਈ ਇੱਥੇ ਲਾਈਟਾਂ ਨਹੀਂ, ਕੋਈ ਹਾਂ ਸਿਗਨਲ। ਆ ਫੁੱਟਬਾਲ ਹੀ ਦਾ, ਫੁੱਟਬਾਲ ਇੱਕ ਬਹੁਤ ਗਲਤ ਹੈ ਡਿਵਾਈਡਰ, ਉਹਦੇ ਕਾਰਨ ਮੈਂ ਪਿਛਲੇ ਫੁੱਟਬਾਲ ਦੇ ਹਿਸਾਬ ਨਾਲ ਕਰਦਾ ਚਲਾਉਂਦਾ ਹੁੰਦਾ। ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸਾਈਡ ਦਬਾਈ, ਗਾੜੀ ਫੁੱਟਬਾਲ ਪਰਲੀ ਸਾਈਡ ਸੀ, ਗੱਡੀ ਉਹਦੇ 'ਤੇ ਚੜ੍ਹ ਕੇ ਪਲਟੀ ਹੋ ਗਈ।
ਟਰਾਲੀ ਨੂੰ ਬਚਾਉਂਦੇ ਬਚਾਉਂਦੇ।
ਟਰਾਲੇ ਨੂੰ ਬਚਾਉਂਦੇ ਬਚਾਉਂਦੇ।
ਕਿ ਧੁੰਦ ਕਿੰਨੀ ਸੀਗੀ ਸੀਗੀ?
ਧੁੰਦ ਬਹੁਤ ਜ਼ਿਆਦਾ ਸੀ।
ਧੁੰਦ ਕਾਰਨ
ਕੋਈ ਲਾਈਟ ਲੂਟ ਕੋਈ ਨਹੀਂ ਸੜਕ 'ਤੇ?
ਕੋਈ ਲਾਈਟ ਨਹੀਂ, ਕੋਈ ਕੱਖ ਨਹੀਂ।
ਧੁੰਦ ਕਾਰਨ ਹੀ ਸਾਰਾ ਕੁਝ ਹੋਇਆ ਜੀ।
ਸਾਰਾ ਕਾਰਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਕੋਈ?
ਨਹੀਂ ਨਹੀਂ, ਜਾਨੀ ਗੱਡੀ ਦਾ ਨੁਕਸਾਨ ਆ।
ਠੀਕ।
ਹਾਂਜੀ।
ਨਾ
ਆਪਣਾ ਨਾਲ।
ਮੈਂ ਐਸਆਈ ਜਸਵਿੰਦਰ ਸਿੰਘ ਤੇ ਖਾਸਾ ਚੌਂਕੀ ਤੋਂ, ਤੇ ਇਹ ਰਾਤ ਇੱਧਰੋਂ ਆਉਣ ਡਿਆ ਸੀ ਅੰਮ੍ਰਿਤਸਰ ਵੱਲੋਂ, ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਦੂਜੇ ਬੰਨੇ ਆਣ ਫੁੱਟਬਾਲ ਤੇ ਚੜ੍ਹ ਕੇ ਤੇ ਪਲਟ ਗਿਆ।
ਹਾਂਜੀ, ਕੀ ਹੋਇਆ ਸੀ ਜੀ ਤੇ?
ਹੁਣ ਦੇ ਕਾਰਨ ਇਹ ਹਾਦਸਾ ਹੋਇਆ?
ਹਾਂ, ਧੁੰਦ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ ਨਹੀਂ, ਡਰਾਈਵਰ ਦਾ ਬਚਾਅ ਸਭ ਕੁਛ।
ਡਰਾਈਵਰ ਦਾ ਬਚਾਅ ਹੋ ਗਿਆ?
ਟਰੱਕ ਸੀ, ਕਿਸ ਚੀਜ਼ ਦਾ ਟਰੱਕ ਸੀਗਾ ਜੀ?
ਇਹ ਰੋੜੀ ਦਾ ਟਰੱਕ ਸੀ ਤੇ ਉਹਦੇ ਕਰਕੇ ਫਿਰ
ਹਾਂਜੀ।
ਇਹ ਟਾਰੀ ਨੂੰ ਜਾ ਰਿਹਾ?
ਟਾਰੀਏ ਨੂੰ ਜਾ ਰਿਹਾ ਸੀ।
ਠੀਕ।